ਧੱਕੇਸ਼ਾਹੀ ਕਰਕੇ।
ਦੇਖੋ ਜੀ, ਮੈਂ ਅਹ, ਇੰਨਾ ਸਿਆਣਾ ਨਹੀਂ ਹੈ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਟਿੱਪਣੀ ਕਰਾਂ, ਲੇਕਿਨ ਪੰਜਾਬ ਦੇ ਲੋਕ ਬੜੇ ਬੁੱਧੀਮਾਨ ਹੈ। ਗੁਰਸਿੱਖ ਜਿਹੜੇ ਲੋਕ ਨੇ, ਸਾਡੇ ਆਮ ਲੋਕ ਨੇ, ਉਹ ਹਰ ਗੱਲ ਸਮਝ ਰਹੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਹੋ ਰਿਹਾ ਹੈ ਔਰ ਕਿਹਦੇ ਇਸ਼ਾਰੇ ਤੇ ਹੋ ਰਿਹਾ ਹੈ। ਔਰ ਜਿਹੜਾ ਘਟਨਾਕ੍ਰਮ ਚੱਲ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ, ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬੀਆਂ ਦੇ ਜਿਹੜੇ ਦਿਲ ਹੈ ਉਹ ਵਲੂੰਧਰੇ ਪਏ ਹੈ। ਸਾਨੂੰ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਲ ਤਖਤ ਸਾਹਿਬ ਤੇ ਅਸੀਂ ਤਾਂ ਉਸ ਸੰਸਥਾ ਦਾ ਬੇਸ਼ੱਕ ਕਈ ਫੈਸਲਿਆਂ ਦੇ ਨਾਲ ਸਹਿਮਤ ਨਾ ਹੋਈਏ, ਲੇਕਿਨ ਬਹੁਤ ਸਿਰ ਝੁਕਾ ਕੇ ਸਨਮਾਨ ਕਰਦੇ ਹਾਂ, ਸਿੰਘ ਸਾਹਿਬਾਨਾਂ ਦਾ ਸਨਮਾਨ ਕਰਦੇ ਹਾਂ, ਪਰ ਜੋ ਹੋ ਰਿਹਾ ਹੈ ਉਹ ਸਭ ਜਨਤਾ ਜਾਣਦੀ।
ਰਾਜਾ ਜੀ, ਯਾਰ ਇੱਕ ਮਿੰਟ ਕਰੀ ਯਾਰ, ਪਲੀਜ਼ ਚੁੱਪ ਕਰੋ। How will you react to Rana Gurjeet statement in
ਪਿੱਛੇ ਕਰ ਲੈ ਯਾਰ, ਦੱਸ ਮੂੰਹ ਤੇ ਵੜ
What he said?
You haven't.
What he said?
He said ਕਿ I don't recognize president and L O P as my leaders. I am also in the race for the state president.
But I recognize Rana Gurjeet Singh as a P C C president. He is our leader, and uh, I don't want to say anything on his comment. If he said something, so ਮੈਂ ਤਾਂ ਜੋ ਪ੍ਰਧਾਨ ਹੁੰਦਾ ਨਾ, ਉਹਨੂੰ ਕਈ ਵਾਰੀ ਜ਼ਹਿਰ ਦਾ ਪਿਆਲਾ ਵੀ ਪੀਣਾ ਪੈਂਦਾ। So we don't have any complaint against anybody, and ਕੋਈ ਐਪਰੋਪ੍ਰੀਏਟ ਜਗ੍ਹਾ ਹੁੰਦੀ ਹੈ, ਉੱਥੇ ਬੰਦਾ ਗੱਲ ਅਸੀਂ ਕਰ ਰਹੇ ਹਾਂ। ਬਟ ਜੋ ਰਾਣਾ ਜੀ ਨੇ ਕਿਹਾ ਜਾਂ ਮੈਂ ਸੁਣਿਆ ਨਹੀਂ ਹੈ, ਬਟ ਐਜ਼ you said, ਮੈਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ, ਪਰ ਮੈਂ ਰਾਣਾ ਗੁਰਜੀਤ ਜੀ ਨੂੰ ਐਜ਼ ਏ ਲੀਡਰ, ਸਾਡੇ ਬਜ਼ੁਰਗ ਲੀਡਰ ਹੈ, ਉਹਨਾਂ ਨੂੰ ਰੈਕੋਗਨਾਈਜ਼ ਕਰਦਾ।
You have been talking about the discipline. Will you take any action for committing indiscipline?
Well, definitely, not only me, I think the in charge and uh, uh, the another in charge, Baghel Sahab. Definitely, if anybody create a discipline, you have to face the music, whoever it is.
Who sir?
That is very important. I'm not naming anybody.
Because you,
Either Raja Warring, being a president, if I am doing any indiscipline, I have to face the music.
because you stressed, everybody stressed for the discipline today.
Yeah, yeah, yeah. Yes, yes, yes.
Okay, ji, thank you.
Thank you.
Thank you.